ਦੀਪਕ ਗਰਗ ਜੀ।
ਇਹ ਕੈਂਪ ਲਾਇਆ ਗਿਆ, ਕੀ ਸਹੂਲਤਾਂ ਨੇ?
ਮੈਂ ਬੇਸਹਾਰਾ ਵੈਲਫੇਅਰ ਸੁਸਾਇਟੀ ਲਹਿਰਾ ਗਾਗਾ ਤੇ ਮਾਂ ਲਹਿਰਾ ਕਾਲੀ ਮਾਤਾ ਮੰਦਰ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਮਾਤਾ ਪ੍ਰਵੀਨ ਰਾਣੀ ਜੀ ਦੀ ਤੀਜੀ ਬਰਸੀ ਮੌਕੇ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਹੈ, ਜਿਸ ਵਿੱਚ ਕਿ ਸੰਗਰੂਰ ਜ਼ਿਲ੍ਹੇ ਦੇ ਸਭ ਤੋਂ ਵੱਡੇ ਡਾਕਟਰ ਆਪਣਾ ਡਾਕਟਰ ਰਾਹੁਲ ਗੁਪਤਾ, MD medicine, ਤੇ ਡਾਕਟਰ ਰਮਨ ਬੋਪਾਰਾਏ, ਇਹ ਆਪਣਾ ਕਾਰਤਿਕ ਜੈਨ ਜੀ ਵਿਸ਼ੇਸ਼ ਤੌਰ ਤੇ ਪਹੁੰਚ ਕੇ ਲੋਕਾਂ ਨੂੰ ਸਹੂਲਤ ਦੇ ਰਹੇ ਨੇ, ਜਿਸ ਵਿੱਚ ਕਿ ਕੁਝ ਟੈਸਟ ਫ੍ਰੀ ਆਫ ਕੋਸਟ ਕੀਤੇ ਜਾ ਰਹੇ ਨੇ ਜੀ ਤੇ ਦਵਾਈਆਂ ਫ੍ਰੀ ਆਫ ਕੋਸਟ ਦਿੱਤੀਆਂ ਜਾ ਰਹੀਆਂ ਨੇ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਹਜੇ ਟਾਈਮ ਕੁਝ ਵੀ ਨਹੀਂ ਹੋਇਆ, 2 ਵਜੇ ਤੱਕ ਕੈਂਪ ਹੈ ਤੇ ਹੁਣ ਤੱਕ 200 ਪਲੱਸ ਪਰਚੀ ਕੱਟ ਚੁੱਕੀ ਹੈ। ਲੋਕਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕੈਂਪ ਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਵੀ ਜੋ ਵੀ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਨੇ ਵੀ ਵੱਧ ਤੋਂ ਵੱਧ ਕੈਂਪ ਦਾ ਇਸ ਦਾ ਫਾਇਦਾ ਲਓ, ਕਿਉਂਕਿ ਇਹ ਕੈਂਪ ਹਰ ਹਫਤੇ ਐਤਵਾਰ ਨੂੰ ਲੱਗਦਾ ਹੈ ਤੇ ਅੱਜ ਵਿਸ਼ੇਸ਼ ਡਾਕਟਰਾਂ ਦੀ ਟੀਮ ਸਾਡੇ ਲਈ ਆਉਣ ਕਾਰਨ ਤਾਂ ਇਸ ਕੈਂਪ ਦਾ ਵੱਧ ਤੋਂ ਵੱਧ ਲੋਕ ਫਾਇਦਾ ਲੈਣ।
ਦੀਪੂ ਜੀ, ਕੋਈ ਬਿਨਾਂ ਕੈਂਪ ਤੋਂ ਕੋਈ ਜਿਵੇਂ ਬੇਸਹਾਰਾ ਤੁਹਾਡੇ ਕੋਲ ਬਾਅਦ ਚ ਵੀ ਆਉਂਦਾ ਹੈ, ਤਾਂ ਉਹਦਾ ਕੀ ਹੱਲ ਹੋ?
ਕੋਈ ਦਿੱਕਤ ਨਹੀਂ, ਆਪਾਂ ਤਾਂ ਪਹਿਲਾਂ ਵੀ ਮਨੁੱਖਤਾ ਦੀ ਸੇਵਾ ਲਈ ਹਰ ਟਾਈਮ ਤਿਆਰ ਹੈ। ਕੋਈ ਵੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਜਦੋਂ ਵੀ ਅਗਲਾ ਕਹੇ, ਉਹ ਹਰ ਟਾਈਮ ਸਾਡੇ ਲਈ ਹਾਜ਼ਰ ਹੈ।
ਰਾਜ ਸ਼ਰਮਾ ਜੀ।
ਰਾਜ ਸ਼ਰਮਾ ਜੀ, ਜਿਹੜਾ ਅੱਜ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜਿਹੜਾ ਇਹ ਕੈਂਪ ਹੈ, ਕਾਲੀ ਮਾਤਾ ਮੰਦਰ ਕਮੇਟੀ ਪ੍ਰੀਤਮ ਮੰਡਲ ਵੱਲੋਂ ਅਤੇ ਨਾਲ ਬੇਸਹਾਰਾ ਜੀਵ ਜੰਤੂ ਵੱਲੋਂ ਰਲ ਮਿਲ ਕੇ ਦੋਨਾਂ ਸੰਸਥਾ ਵੱਲੋਂ ਲਗਾਇਆ ਜਾਂਦਾ ਜੀ। ਬਹੁਤ ਦੇਰ ਦੀ ਸਾਡੀ ਇੱਛਾ ਸੀ ਵੀ ਇੱਦਾਂ ਕੰਮ ਕਰ ਲਈਏ, ਪਰ ਸਾਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿੱਦਾਂ ਕਰੀਏ, ਇਕੱਲੇ ਬੰਦੇ ਦੇ ਵਾਸਤੇ ਗੱਲ ਨਹੀਂ ਹੁੰਦੀ। ਤੇ ਸਾਡੀ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੁਸਾਇਟੀ ਨਾਲ ਦੀ ਗੱਲ ਹੋਈ, ਉਹਨਾਂ ਸਾਨੂੰ ਕਿਹਾ ਵੀ ਆਪਾਂ ਰਲ ਕੇ ਕੈਂਪ ਲਾ ਸਕਦੇ ਹਾਂ। ਅਸੀਂ ਹੁਣ ਕੈਂਪ ਸ਼ੁਰੂ ਕੀਤਾ ਹੈ। ਹਰ ਹਫ਼ਤੇ ਕੈਂਪ ਲੱਗਦਾ ਜੀ, ਜਿਹਦੇ ਵਿੱਚ ਜਿਹੜੀ ਦਵਾਈ ਹੈ ਫ੍ਰੀ ਦਿੱਤੀ ਜਾਂਦੀ ਹੈ, 30 ਰੁਪਏ ਪਰਚੀ ਹੈ। ਪਰਚੀ ਦੇ ਕੋਈ ਕਾਬਲ ਨਹੀਂ ਹੈ, ਪਰਚੀ ਦੇਣ ਦੇ ਕਾਬਲ ਨਹੀਂ, ਅਸੀਂ ਵੀ ਫ੍ਰੀ ਦਿੰਦੇ ਹਾਂ ਜੀ। ਇਸ ਕਰਕੇ ਹਰ ਹਫ਼ਤੇ ਸਾਨੂੰ ਕੋਈ ਨਾ ਕੋਈ ਦਾਨੀ ਪੁਰਸ਼ ਮੇਰੇ ਭੈਣ ਭਰਾ ਮਿਲ ਜਾਂਦੇ ਆ, ਜੋ ਇਹ ਦਵਾਈਆਂ ਦਾ ਖਰਚਾ ਉਹ ਓਟਦੇ ਨੇ। ਹਰ ਮਤਲਬ ਕਿ ਐਤਵਾਰ ਨੂੰ ਸਾਨੂੰ ਦਵਾਈ ਪ੍ਰੋਵਾਈਡ ਕਰਾਉਂਦੇ ਨੇ। ਅਗਰ ਨਹੀਂ ਹੁੰਦੀ ਤਾਂ ਅਸੀਂ ਆਪਦੇ ਕੋਲੋਂ ਜੀ ਦਿੰਦੇ ਹਾਂ। ਇਸੇ ਤਰ੍ਹਾਂ ਬਹੁਤ ਸਹਿਯੋਗ ਮਿਲਿਆ ਸ਼ਹਿਰ ਵਾਸੀਆਂ ਦਾ। ਅਸੀਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਦਿਓ, ਸਾਡਾ ਹੌਸਲਾ ਵਧੇ, ਅਸੀਂ ਇਹ ਚੈਰੀਟੇਬਲ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਈਏ। ਸਾਡੀ ਸੋਚ ਹੈ ਵੀ ਹੁਣ ਤਾਂ ਅਸੀਂ ਹਫ਼ਤੇ ਬਾਅਦ ਕਰਦੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੰਟੀਨਿਊ ਲਗਾਤਾਰ ਡੇਲੀ ਅਸੀਂ ਡਾਕਟਰਾਂ ਉੱਤੇ ਪ੍ਰੋਵਾਈਡ ਕਰੀਏ ਤੇ ਇਸ ਨੂੰ ਲੈ ਕੇ ਵੱਡਾ ਇੱਕ ਹਸਪਤਾਲ ਖੋਲ੍ਹਿਆ ਜਾਵੇ। ਸਾਡੀ ਸੋਚ ਅੱਗੇ ਬਹੁਤ ਜ਼ਿਆਦਾ ਹੈ, ਪਰ ਇਹ ਤਾਂ ਬਣੂਗਾ ਜੇ ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇਣਗੇ, ਸਾਡਾ ਹੌਸਲਾ ਵਧੂਗਾ। ਵੈਸੇ ਸ਼ਹਿਰ ਵਾਸੀ ਬਹੁਤ ਸਾਨੂੰ ਸਹਿਯੋਗ ਦੇ ਰਹੇ ਨੇ ਜੀ, ਸਾਡਾ ਬੜਾ ਮਨ ਖੁਸ਼ ਹੁੰਦਾ ਹੈਗਾ। ਜਿਹੜੇ ਵੀ ਜਾਂਦੇ ਹਾਂ, ਸਾਨੂੰ ਕੋਈ ਨਾ ਨਹੀਂ ਕਰਦਾ, ਹਰੇਕ ਆਉਂਦਾ ਹੈ। ਅੱਜ ਜੋ ਦੀਪੂ ਜੀ ਪੱਤਰਕਾਰ ਨੇ, ਇਹਨਾਂ ਦੀ ਮਾਤਾ ਦੀ ਯਾਦ ਦੇ ਵਿੱਚ ਅੱਜ ਇਹ ਕੈਂਪ ਉਹਨਾਂ ਵੱਲੋਂ ਲਗਾਇਆ ਗਿਆ ਹੈ। ਜੋ ਖਰਚਾ ਆਇਆ ਮੈਡੀਸਨ ਦੇ ਉੱਪਰ, ਜੋ ਵੀ ਆਇਆ, ਦੀਪੂ ਜੀ ਇਹ ਦਵਾਈਆਂ ਦਾ ਖਰਚਾ ਦਿੰਦੇ ਨੇ। ਵੈਸੇ ਵੀ ਦੀਪੂ ਜੀ ਇਹ ਬਹੁਤ ਸਮੇਂ ਥਾਂ ਥਾਂ ਤੇ ਧਾਰਮਿਕ ਕੰਮਾਂ ਵਿੱਚ ਆਉਂਦੇ ਨੇ। ਉਹ ਕਾਲੀ ਮਾਤਾ ਮੰਦਰ ਕਮੇਟੀ ਵੱਲੋਂ ਤੇ ਸਿਹਤ ਮੰਡਲ ਇਹ ਬੇਸਹਾਰਾ ਜੀਵ ਜੰਤੂ ਦੇ ਵੱਲੋਂ ਸਾਰੇ ਜਿਹੜੇ ਇੱਥੇ ਸੱਜਣ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਜੋ ਮੈਡੀਕਲ ਕੈਂਪ ਲਾਇਆ ਗਿਆ ਹੈ, ਇਹ ਸਾਡਾ ਬੇਟਾ ਦੀਪੂ, ਇਹਨਾਂ ਦੀ ਮਦਰ ਦੀ ਅਨਫੋਰਚੂਨੇਟਲੀ ਛੋਟੀ ਉਮਰ 'ਚ ਡੈਥ ਹੋ ਗਈ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਹੈ ਤੇ ਵਧੀਆ ਡਾਕਟਰ ਇੱਥੇ ਆਏ ਹੋਏ ਨੇ। ਬਾਕੀ ਬੇਸਹਾਰਾ ਜੀਵ ਜੰਤੂ ਇੱਕ ਸੁਸਾਇਟੀ, ਜਿਹਦੇ ਪ੍ਰਧਾਨ ਆ ਰਕੇਸ਼ ਜੀ ਹੈਗੇ ਤੇ ਇਹਨਾਂ ਦੀ ਟੀਮ ਹੈ ਸਾਰੀ। ਇਹਨਾਂ ਨੇ ਇੱਕ ਸੁਸਾਇਟੀ ਬਣਾਈ ਸੀ ਤੇ ਪਿਛਲੇ 15 ਸਾਲਾਂ ਤੋਂ ਇਹ ਬੇਸਹਾਰਾ ਜੀਵ ਜੰਤੂਆਂ ਦਾ ਇਲਾਜ ਕਰਦੇ ਆ ਤੇ ਹੁਣ ਇਹਨਾਂ ਨੇ ਇਹਦੇ ਵਿੱਚ ਨਾਲ ਬੰਦਿਆਂ ਨੂੰ ਵੀ ਐਡ ਕੀਤਾ ਹੈ ਵੀ ਇੱਥੇ ਕਿਉਂਕਿ ਫੈਸਿਲਿਟੀ ਡਾਕਟਰਾਂ ਦੀ ਪੂਰੀ ਨਹੀਂ ਹੁੰਦੀ ਕਿਸੇ ਸਮੇਂ, ਕੋਈ ਨੂੰ ਗਾਇਨੀ ਦੀ ਜ਼ਰੂਰਤ ਹੈ, ਕੋਈ ਹੋਰ ਜ਼ਰੂਰਤ ਹੈ, ਤੇ ਇੱਥੇ ਕਾਲੀ ਮਾਤਾ ਮੰਦਿਰ ਦੇ ਵਿੱਚ ਇਹ ਪਿਛਲੇ 15ਵਾਂ ਕੈਂਪ ਹੈ, 15ਵਾਂ ਕੈਂਪ ਹੈ ਇਹਨਾਂ ਦਾ, ਤੇ ਹਰ ਐਤਵਾਰ ਨੂੰ ਲਾਉਂਦੇ ਆ। ਤੇ ਸਾਰੀ ਜਿਹੜੀ ਦਵਾਈ ਹੈ ਉਹ ਵੀ ਪੇਸ਼ੈਂਟ ਨੂੰ ਫ੍ਰੀ ਦਿੰਦੇ ਆ। ਤੇ ਜੇ ਕੋਈ ਆਪਣੇ ਪੁਰਖਿਆਂ ਦੀ ਯਾਦ ਦੇ ਵਿੱਚ ਜਾਂ ਕੋਈ ਕਿਸੇ ਖੁਸ਼ੀ ਗਮੀ ਦੇ ਮੌਕੇ ਤੇ ਕੋਈ ਕੈਂਪ ਆਪਣੇ ਉਸ ਦੀ ਯਾਦ ਦੇ ਵਿੱਚ ਲਵਾਉਣਾ ਚਾਹੁੰਦਾ ਹੈ, ਤਾਂ ਉਹ ਵੀ ਵਧੀਆ ਗੱਲ ਵੀ ਹੈ। ਆਪਣੇ ਬਜ਼ੁਰਗਾਂ ਨੂੰ, ਆਪਣੇ ਪੁਰਖਿਆਂ ਨੂੰ ਯਾਦ ਕਰਨਾ, ਇਹ ਬਹੁਤ ਵਧੀਆ ਗੱਲ ਹੈ। ਤੇ ਨਾਲੇ ਤਾਂ ਲੋਕਾਂ ਦੀ ਸੇਵਾ ਹੋ ਜਾਂਦੀ ਹੈ ਤੇ ਨਾਲੇ ਆਪਦੇ ਪੁਰਖਿਆਂ ਦੇ ਪ੍ਰਤੀ ਸ਼ਰਧਾਂਜਲੀ ਹੋ ਜਾਂਦੀ ਹੈ। ਸੋ ਮੈਂ ਇਹ ਵੀ ਕਹੂੰਗਾ ਸਾਰਿਆਂ ਨੂੰ, ਜੇ ਕੋਈ ਇਹਨਾਂ ਦੀ ਮਦਦ ਦੇ ਤੌਰ ਤੇ ਇਸ ਤਰ੍ਹਾਂ ਵੀ ਕਰਨਾ ਚਾਹੇ ਤਾਂ ਬਹੁਤ ਵਧੀਆ ਗੱਲ ਹੈ। ਬਾਕੀ ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ, ਇਹਨਾਂ ਨੌਜਵਾਨ ਮੁੰਡੇ ਆ, ਇਹ ਨੌਜਵਾਨਾਂ ਦੇ ਕੰਮ ਹੈ।
ਤੇ ਮਦਦ ਇਹਨਾਂ ਦੀ ਹੋਰ ਵੀ ਰਿਟਾਇਰਡ ਲੋਕ ਵੀ ਕਰ ਰਹੇ ਨੇ, ਨਾਲੇ ਉਹਨਾਂ ਦਾ ਵੀ ਵਧੀਆ ਟਾਈਮ ਪਾਸ ਹੁੰਦਾ ਤੇ ਉਹ ਚੰਗਾ ਕੰਮ ਕਰਦੇ ਆ।
ਕਾਲੀ ਮਾਤਾ ਮੰਦਿਰ ਦਾ ਵੀ ਸਹਿਯੋਗ ਹੈ।
ਤੇ ਕਾਲੀ ਮਾਤਾ ਮੰਦਿਰ ਦਾ ਤਾਂ ਸਾਰਾ ਹੀ ਸਹਿਯੋਗ ਹੈ। ਜਦੋਂ ਉਹਨਾਂ ਦੇ ਕੈਂਪਸ ਦੇ ਵਿੱਚ ਇੱਥੇ ਬੈਠੇ ਤੇ ਕਾਲੀ ਮਾਤਾ ਮੰਦਿਰ ਸਾਰੀ ਕਮੇਟੀ ਹੈ ਜਿਹੜੀ, ਦੇਖੋ ਕਈ ਖੇਤਰਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਉਹਨਾਂ ਮੰਦਿਰ ਇਸ ਤਰ੍ਹਾਂ ਦਾ ਬਣਾਤਾ ਕਿ ਇੱਥੇ ਧਾਰਮਿਕ ਪ੍ਰੋਗਰਾਮ ਅਕਸਰ ਹੁੰਦੇ ਰਹਿੰਦੇ ਨੇ ਤੇ ਕੈਂਪ ਦੇ ਵਿੱਚ ਵੀ ਇਹਨਾਂ ਦੀ ਸਾਰੀ ਟੀਮ ਹੈ ਜਿਹੜੀ, ਉਹ ਵੀ ਨਾਲ ਲੱਗੀ ਹੋਈ ਹੈ। ਸੋ ਮੈਨੂੰ ਇਸ ਚੀਜ਼ ਦਾ ਵੀ ਬੜਾ ਮਾਣ ਹੈ ਕਿ ਸਾਡੇ ਹਲਕੇ ਲਹਿਰੇ ਦੇ ਵਿੱਚ ਧਾਰਮਿਕ ਕੰਮ ਵੱਡੀ ਗਿਣਤੀ 'ਚ ਹੁੰਦੇ ਆ, ਕਥਾ ਕੀਰਤਨ ਵੱਡੀ ਗਿਣਤੀ ਦੇ ਵਿੱਚ ਹੁੰਦਾ, ਸਮਾਜਿਕ ਕੰਮ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਇਸ ਤਰ੍ਹਾਂ ਦੇ ਕੈਂਪ ਨੇ ਜਿਹੜੇ ਲੋਕਾਂ ਦੀ ਵੈਲਫੇਅਰ ਦੇ ਲਈ, ਇਹ ਵੱਡੀ ਗਿਣਤੀ ਦੇ ਵਿੱਚ ਲਾਏ ਜਾਂਦੇ ਆ। ਸੋ ਇਸ ਗੱਲੋਂ ਵੀ ਸਾਡਾ ਹਲਕਾ ਜਿਹੜਾ ਦਾਨ ਪੁੰਨ ਕਰਨੀਓ ਕਹਿ ਸਕਦਾ ਮੈਂ, ਇੱਥੇ ਵੀ ਇਹ ਹਲਕਾ ਸਾਡਾ ਹਮੇਸ਼ਾ ਮੋਹਰੀ ਰਿਹਾ ਤੇ ਮੋਹਰੀ ਰਹੇਗਾ। ਬਹੁਤ ਬਹੁਤ ਧੰਨਵਾਦ।